ਨਾਨਕ ਪਦ ਪੰਕਜ ਬੰਦਨ ਪਦ ਪੰਕਜ ਸਿਮਰੋ ਅੰਗਦ ਦੋਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਉ ਗੋ। ਤੇਗ ਬਹਾਦਰ ਪਰਮ ਕਿਰਪਾਲਾ, ਵਾਹਿਗੁਰੂ ਪਰਮ ਕਿਰਪਾਲਾ। ਗੁਰੂ ਗੋਬਿੰਦ ਸਿੰਘ ਬਿਸਾਬ ਤਰਾ ਪਰ ਪੁਨ ਪੁਨ ਸੀਸਾ, ਵਾਹਿਗੁਰੂ ਪੁਨ ਪੁਨ। ਬੰਦੋ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ
ਭਗਤ ਭਾਗ।
ਗੁਰੂ ਗ੍ਰੰਥ ਸਾਹਿਬ ਉਦਰ ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋਰ। ਹਮ ਨਾ ਸਕਤ ਕਰ ਸਿਫਤ ਤੁਮਾਰੀ।
ਆਪ ਲੇਹੁ ਤੁਮ ਕਥਾ ਸੁਧਾਰੀ।
ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਗੁਰੂ ਗਰੀਬ ਨਿਵਾਜ ਤਬ ਨਾਮ ਆਪਨ ਬਿਨਤਾਏ। ਰਾਖੇ ਸੰਗ ਗਰੀਬ ਜਨ ਬਖਸ਼ਿਸ਼ ਦੇ ਵਡਿਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਦੇ ਪਾਵਨ ਸਥਾਨ ਗੁਰਦੁਆਰਾ ਮੰਜੀ ਸਾਹਿਬ ਵਿਖੇ ਸਤਿਗੁਰਾਂ ਦੇ ਪਿਤਾ ਜੀ ਮੀਰੀ ਪੀਰੀ ਦੇ ਮਾਲਕ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ larivaar Katha ਸਰਵਣ ਕਰੀਏ। ਕੱਲ੍ਹ ਦੇ ਪ੍ਰਸੰਗ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਸੀ, ਸਤਿਗੁਰਾਂ ਨੇ ਜਿਹੜੇ 400 ਘੋੜ ਸਵਾਰ ਫੌਜ ਤਿਆਰ ਕੀਤੀ ਹੈ, ਉਹਨਾਂ ਨੂੰ ਵੇਖ ਕੇ ਹੋਰ ਵੀ ਜਿਹੜੇ ਸਿੱਖ ਨੇ ਉਹਨਾਂ ਦੇ ਮਨ ਵਿੱਚ ਵੀ ਉਤਸ਼ਾਹ ਪੈਦਾ ਹੁੰਦਾ ਹੈ ਕਿ ਅਸੀਂ ਵੀ ਸਤਿਗੁਰਾਂ ਦੀ ਫੌਜ ਵਿੱਚ ਜਾ ਕੇ ਭਰਤੀ ਹੋਈਏ। ਸੋ ਕਿਸ ਪ੍ਰਕਾਰ ਉਹ ਫੌਜ ਦਾ ਪਸਾਰਾ ਹੁੰਦਾ ਹੈ, ਸਤਿਗੁਰੂ ਜੀ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ। ਉਹਨਾਂ ਸਿੱਖਾਂ ਲਈ ਸਤਿਗੁਰੂ ਜੀ ਜੋ ਕਾਰਜ ਕਰਦੇ ਨੇ, ਉਹਨਾਂ ਉੱਤੇ ਪਰਉਪਕਾਰ ਕਰਦੇ ਨੇ ਤੇ ਉਹਨਾਂ ਸਿੱਖਾਂ ਦੀ ਕੀ ਭਾਵਨਾ ਹੈ, ਉਹ ਪ੍ਰਸੰਗ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖ ਰਹੇ ਨੇ। ਆਓ ਸਰਵਣ ਕਰੀਏ, ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜੀਏ, ਆਖੀਏ ਸਤਿਨਾਮ ਸ੍ਰੀ ਵਾਹਿਗੁਰੂ,
ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।
ਵਾਹਿਗੁਰੂ ਸਾਹਿਬ ਜੀਓ। ਦੋਹਰਾ। ਗੁਰੂ ਗਰੀਬ ਨਿਵਾਜ ਤਬ ਨਾਮ ਆਪਨ ਬਿਰਤਾਏ।
ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ, ਗਰੀਬਾਂ ਦੀ ਨਵਾਜ ਰੱਖਣ ਵਾਲੇ, ਗਰੀਬਾਂ ਦੀ ਪੈਜ ਰੱਖਣ ਵਾਲੇ ਐਸੇ ਸਤਿਗੁਰੂ ਜੀ ਮਹਾਰਾਜ ਦੇ ਨਾਮ ਦੀ ਸ਼ੋਭਾ ਸਾਰੇ ਸੰਸਾਰ ਵਿੱਚ ਪਸਰ ਰਹੀ ਹੈ।
ਰਾਖੇ ਸੰਗ ਗਰੀਬ ਜਨ ਬਖਸ਼ਿਸ਼ ਦੇ ਵਡਿਆਈ।
ਮਹਾਰਾਜ ਨੇ ਗਰੀਬਾਂ ਨੂੰ ਆਪਣੇ ਕੋਲ ਰੱਖਿਆ ਹੈ, ਜਿਨ੍ਹਾਂ ਨੂੰ ਸੰਸਾਰ ਨਹੀਂ ਝੱਲਦਾ, ਜਦ ਕਿ ਗੁਰੂ ਘਰ ਦੇ ਵਿੱਚ ਐਸੀ ਕੋਈ ਰੀਤ ਨਹੀਂ ਹੈ। ਗੁਰੂ ਘਰ ਦੇ ਵਿੱਚ ਸਾਰਿਆਂ ਨੂੰ ਇੱਕੋ ਜਿਹਾ ਵਿਵਹਾਰ ਹੈ। ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌ ਵਰਨ ਕੋ ਸਾਂਝਾ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਕਿ ਨਾਨਕ ਉਨਕੈ ਸੰਗ ਸਾਥ, ਜਿਹੜੇ ਨੀਵਿਆਂ ਤੋਂ ਵੀ ਨੀਵੇਂ ਨੇ। ਮਹਾਰਾਜ ਆਖਦੇ ਨੇ ਜਿਹੜੇ ਲੋਕ ਜਿਨ੍ਹਾਂ ਨੂੰ ਨੀਚ ਆਖਦੇ ਨੇ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕੈ ਰੀਸ। ਮਹਾਰਾਜ ਕਹਿਣ ਲੱਗੇ ਗੁਰੂ ਨਾਨਕ ਦੇਵ ਜੀ ਕਿ ਅਸੀਂ ਨੀਵਿਆਂ ਦੇ ਨਾਲ, ਜਿਹੜੇ ਸਾਡੇ ਕੋਲ ਨੀਵੇਂ ਹੋ ਕੇ ਆਣਗੇ, ਉਹ ਚਾਹੇ ਕਿਸੇ ਵੀ ਧਰਮ ਦੇ ਹੋਣ, ਕਿਸੇ ਵੀ ਮਜ਼ਹਬ ਦੇ ਹੋਣ, ਉਹ ਸਾਡੇ ਲਈ ਸਤਿਕਾਰਯੋਗ ਨੇ। ਸੋ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਗਰੀਬ ਨਵਾਜ, ਉਹਨਾਂ ਨੇ ਉਹਨਾਂ ਗਰੀਬੜਿਆਂ ਸਿੱਖਾਂ ਦੇ ਉੱਤੇ ਪਰਉਪਕਾਰ ਕੀਤੇ, ਬਖਸ਼ਿਸ਼ਾਂ ਕੀਤੀਆਂ, ਆਪਣੀ ਫੌਜ ਦੇ ਵਿੱਚ ਭਰਤੀ ਕੀਤੇ ਹਨ।
ਵਿਦਿਆ ਸ਼ਸਤਰਨ ਕੀ ਬਹੁ ਪਾਈ।
ਉਹਨਾਂ ਨੂੰ ਸ਼ਸਤਰਾਂ ਦੀ ਵਿੱਦਿਆ ਅਭਿਆਸ ਸਤਿਗੁਰੂ ਜੀ ਕਰਵਾਉਂਦੇ ਹਨ।
ਚੁਬਕ ਚਲਾਏ ਤਰੰਗ ਧਵਾਈ।
ਤੇ ਦੱਸਦੇ ਨੇ ਕਿ ਘੋੜੇ ਦੇ ਉੱਤੇ ਬੈਠ ਕੇ ਬੰਦੂਕ ਚਲਾਉਣੀ ਹੈ, ਤੀਰ ਚਲਾਉਣਾ ਹੈ
ਤੋਮਰ ਹਨੈ ਤੰਗ ਪ੍ਰਹਾਰੈ।
ਤੇ ਨੇਜੇ ਮਾਰਨੇ ਨੇ, ਨੇਜਿਆਂ ਨਾਲ ਕਿੱਲੇ ਪੁੱਟਣੇ ਨੇ, ਘੋੜੇ ਦੇ ਉੱਤੇ ਸਵਾਰ ਹੋਣਾ ਤੇ ਹੱਥ ਵਿੱਚ ਬਰਛੀ ਫੜਨੀ ਹੈ। ਅੱਜ ਵੀ ਖਾਲਸੇ ਦੀ ਇਹ ਮਰਿਆਦਾ ਹੈ, ਕੋਈ ਘੋੜ ਸਵਾਰ ਜਥੇਦਾਰ ਜਦੋਂ ਘੋੜੇ ਦੇ ਉੱਤੇ ਚੜ੍ਹਦਾ ਹੈ, ਭਾਵੇਂ ਦਲ ਪੰਥ ਬਾਬਾ ਬਿਧੀ ਚੰਦ ਜੀ ਦੇ, ਬਾਬਾ ਅਵਤਾਰ ਸਿੰਘ ਜੀ ਨੇ, ਤੇ ਚਾਹੇ ਬਾਬੇ ਬਕਾਲੀਏ ਨੇ ਤਰਨਾ ਦਲ ਦੇ, ਚਾਹੇ ਬੁੱਢਾ ਦਲ ਦੇ ਨੇ ਕੋਈ, ਉਹ ਜਦੋਂ ਘੋੜੇ ਦੇ ਉੱਤੇ ਸਵਾਰ ਹੋਣਗੇ ਹੱਥ ਦੇ ਵਿੱਚ ਬਰਛੀ ਫੜਨਗੇ ਨਾਲ ਤੇ ਨਾਲ ਕਿੱਲੇ ਪੁੱਟਣਗੇ। ਮਹਾਰਾਜ ਇਹ ਸਾਰਾ ਦੱਸ ਰਹੇ ਨੇ ਕਿ ਘੋੜੇ ਦੇ ਉੱਤੇ ਬੈਠ ਕੇ ਨੇਜਾ ਫੜਨਾ ਤੇ ਕਿੱਲੇ ਪੱਟਣੇ ਹਨ। ਹਾਂਜੀ।
ਤੋਮਰ ਹਨੈ ਤੰਗ ਪ੍ਰਹਾਰੈ।
ਤੇ ਉਹਦੇ ਨਾਲ ਤੀਰਾਂ ਦੇ ਨਾਲ ਵਾਰ ਕਰਨਾ ਹੈ, ਘੋੜੇ ਦੇ ਉੱਤੇ ਬੈਠਿਆਂ ਬੈਠਿਆਂ ਹੀ ਬੰਦੂਕ ਦੇ ਨਾਲ ਵਾਰ ਕਰਨਾ ਹੈ।
ਇਤ ਅਖੀਰ ਬਨ ਜੀਵ ਸੰਘਾਰੈ।
ਇਸ ਪ੍ਰਕਾਰ ਕਰਦਿਆਂ ਕਈ ਵੇਰਾਂ ਤਾਂ ਕਵੀ ਰਾਜ ਜੀ ਆਖਦੇ ਨੇ, ਸਤਿਗੁਰੂ ਜੀ ਸਵੇਰ ਦੇ ਜਾਂਦੇ ਨੇ ਤੇ ਸ਼ਾਮਾਂ ਪੈ ਜਾਂਦੀਆਂ ਨੇ। ਉੱਥੇ ਜਿਹੜੀ ਸੈਨਾ ਹੈ, ਘੋੜ ਸਵਾਰ ਨੇ, ਮਹਾਰਾਜ ਉਹਨਾਂ ਨੂੰ ਵਿੱਦਿਆ ਹੀ ਦਿੰਦੇ ਰਹਿੰਦੇ ਨੇ ਤੇ ਉਹਨਾਂ ਦਾ ਮਨ ਵੀ ਵਿੱਦਿਆ ਸਿੱਖਣ ਨੂੰ ਕਰਦਾ ਹੈ। ਤੇ ਇਸ ਪ੍ਰਕਾਰ ਕਰਦਿਆਂ ਦਿਨ ਬਤੀਤ ਹੁੰਦਾ ਹੈ।
ਚੌਥਾ ਭਾਰਤ ਪੁਨ ਆਵੈ।
ਜਦੋਂ ਅੰਮ੍ਰਿਤਸਰ ਤੋਂ ਬਾਹਰ ਜਾਂਦੇ ਨੇ ਤਾਂ ਵੀ ਨਗਾਰੇ ਵੱਜਦੇ ਨੇ, ਨਿਸ਼ਾਨ ਝੂਲਦੇ ਨੇ। ਜਦੋਂ ਵਾਪਸ ਆਉਂਦੇ ਨੇ ਨਗਰ ਦੇ ਵਿੱਚ, ਫਿਰ ਨਗਾਰਿਆਂ ਦੇ ਨਾਲ ਸਤਿਗੁਰੂ ਜੀ ਆਉਂਦੇ ਹਨ।
ਨਾਨਕ ਕੋ ਨਰ ਦੇਖਣ ਧਾਵੈ।
ਮਹਾਰਾਜ ਜਦੋਂ ਆਉਂਦੇ ਨੇ ਨਗਰ ਦੇ ਲੋਕ ਵੇਖਦੇ ਹਨ।
ਸੁਣੈ ਸੁਜਸ ਲੈ ਬੇਹਿਤ ਸੂਰ।
ਸਤਿਗੁਰਾਂ ਦਾ ਜਸ, ਮਹਾਰਾਜ ਦੀ ਵਡਿਆਈ ਸੁਣ ਕੇ ਸੂਰਮੇ ਖੁਸ਼ ਹੁੰਦੇ ਨੇ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਨਾਮ ਦੇ ਜੈਕਾਰੇ ਲੱਗਦੇ ਨੇ ਤੇ ਗੁਰੂ ਕੀਆਂ ਫੌਜਾਂ ਨੂੰ ਖੁਸ਼ੀਆਂ ਹੁੰਦੀਆਂ ਨੇ ਕਿ ਸਤਿਗੁਰੂ ਦੀ ਸ਼ੋਭਾ ਵੱਧ ਰਹੀ ਹੈ।
ਦੂਰ ਦੂਰ ਤੇ ਆਏ ਹਦੂਰ।
ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ। ਹੁਣ ਮਹਾਰਾਜ ਨੇ ਜਦੋਂ ਫੌਜਾਂ ਵੀ ਰੱਖੀਆਂ, ਘੋੜੇ ਰੱਖੇ, ਸ਼ਸਤਰ ਰੱਖੇ, ਤੇ ਉਹਨਾਂ ਨੂੰ ਵੇਖਣ ਲਈ ਵਿਸ਼ੇਸ਼ ਕਰਕੇ ਫੌਜਾਂ ਪਹੁੰਚੀਆਂ ਹਨ।
ਕਬਹੂ ਪੰਜ ਕਬ ਦਸ ਕੋ ਰਾਖੈ।
ਤੇ ਰੋਜ਼ ਹੀ ਮਹਾਰਾਜ ਦੇ ਕੋਲ ਸਿੱਖ ਆਉਂਦੇ ਨੇ, ਬੇਨਤੀਆਂ ਕਰਦੇ ਨੇ। ਰੋਜ਼ਾਨਾ ਕਦੇ 5 ਸਿੰਘ ਆਉਂਦੇ ਨੇ, ਕਦੇ 10 ਸਿੰਘ ਆਉਂਦੇ ਨੇ, ਕਦੇ 20 ਆਉਂਦੇ ਨੇ, ਮਹਾਰਾਜ ਨੂੰ ਬੇਨਤੀ ਕਰਦੇ ਨੇ।
ਪਰੈ ਚਰਨ ਜੇ ਬਿਦ ਅਭਿਲਾਖੈ।
ਮਹਾਰਾਜ ਨੂੰ ਮੱਥਾ ਟੇਕਦੇ ਨੇ ਤੇ ਨੌਜਵਾਨ ਕਹਿੰਦੇ ਨੇ, ਮਹਾਰਾਜ ਸਾਨੂੰ ਵੀ ਆਪਣੀ ਫੌਜ ਦੇ ਵਿੱਚ ਭਰਤੀ ਕਰੋ।
ਦਇਆ ਕਰੈ ਬਖਸ਼ੈ ਸੁਖ ਸਾਰੋ।
ਮਹਾਰਾਜ ਆਪ ਜੀ ਦਇਆ ਕਰੋ, ਸਾਡੇ ਉੱਤੇ ਵੀ ਬਖਸ਼ਿਸ਼ਾਂ ਕਰੋ।
ਬਸਤਰ ਸ਼ਸਤਰ ਅਸ ਰੁਚਿਰ ਆਹਾਰੋ।
ਮਹਾਰਾਜ ਉਹਨਾਂ ਨੂੰ ਆਪਣੀ ਫੌਜ ਵਿੱਚ ਭਰਤੀ ਕਰਦੇ ਨੇ, ਉਹਨਾਂ ਨੂੰ ਬਸਤਰ, ਸ਼ਸਤਰ, ਉਹਨਾਂ ਦੇ ਰਹਿਣ ਦਾ ਪ੍ਰਬੰਧ, ਲੰਗਰ ਪ੍ਰਸ਼ਾਦੇ ਦਾ ਭੋਜਨ ਦਾ ਪ੍ਰਬੰਧ ਕਰਦੇ ਹਨ।
ਪੁਰਖ ਉਪਕਾਰ ਜਾਣ ਕਰ ਵੀਰ।
ਤੇ ਗੁਰੂ ਸਾਹਿਬ ਜੀਆਂ ਨੇ ਇਹ ਮਹਾਨ ਪਰਉਪਕਾਰ ਕੀਤਾ ਹੈ। ਤੇ ਜਿਹੜੇ ਸੈਨਿਕ ਨੇ, ਜਿਹੜੇ ਫੌਜ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ, ਉਹ ਵੀ ਇਹ ਵੇਖ ਕੇ ਖੁਸ਼ ਹੁੰਦੀ ਹੈ, ਪ੍ਰਸੰਨ ਹੁੰਦੀ ਹੈ।
ਮਨ ਤੇ ਅਰਪਿਓ ਸਰਬ ਸਰੀਰ।
ਤੇ ਉਹਨਾਂ ਦੇ ਮਨ ਦੀ ਭਾਵਨਾ ਹੈ ਕਿ ਕੋਈ ਸਮਾਂ ਆਣ ਬਣੇ ਤੇ ਅਸੀਂ ਆਪਣੇ ਸਰੀਰ ਸਤਿਗੁਰਾਂ ਤੋਂ ਨਿਛਾਵਰ ਕਰ ਦਈਏ। ਇਹ ਜੋ ਪੰਜ ਭੂਤਕ ਸਰੀਰ ਸਾਨੂੰ ਪ੍ਰਾਪਤ ਹੋਏ ਨੇ, ਇਹ ਗੁਰੂ ਸਾਹਿਬ ਜੀ ਦੇ ਲੇਖੇ ਵਿੱਚ ਲੱਗ ਜਾਣ, ਐਸਾ ਕੋਈ ਸਮਾਂ ਆਵੇ।
ਜਹ ਗੁਰ ਕੋ ਕਾਰਜ ਬਨ ਜਾਏ।
ਸਾਡੇ ਮਰਨ ਦੇ ਨਾਲ ਜਾਂ ਸਾਡੇ ਸਰੀਰ ਦੇ ਨਾਲ ਸਤਿਗੁਰਾਂ ਦਾ ਕਿਣਕੇ ਮਾਤਰ ਦਾ ਵੀ ਕੋਈ ਕਾਰਜ ਹੁੰਦਾ ਹੈ ਤੇ ਸਾਡਾ ਮਰਨਾ ਸਫਲ ਹੈ, ਇਹ ਭਾਵਨਾ ਹੈ।
ਮਾਰਨ ਮਰਨ ਪਿਛੈ ਸਮੁਦਾਏ।
ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਹੁਕਮ ਕਰਨਗੇ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਕੁਝ ਕਹਿਣਗੇ ਤੇ ਮਹਾਰਾਜ ਦੇ ਹੁਕਮਾਂ ਦਾ ਪਹਿਰਾ ਦਿੰਦਿਆਂ ਹੋਇਆਂ ਅਸੀਂ ਸਤਿਗੁਰਾਂ ਲਈ ਮਰ ਵੀ ਜਾਵਾਂਗੇ ਤੇ ਦੁਸ਼ਮਣ ਨੂੰ ਮਾਰ ਵੀ ਦੇਵਾਂਗੇ।
ਕਹੈ ਪਰਸਪਰ ਜੋਧਾ ਐਸੇ।
ਇਸ ਪ੍ਰਕਾਰ ਯੋਧੇ ਆਪਸ ਵਿੱਚ ਬੈਠ ਕੇ ਗੱਲਾਂ ਕਰਦੇ ਹਨ।
ਹਮੇ ਮਿਲੇ ਪਤ ਰਘੁਬਰ ਜੈਸੇ।
ਤੇ ਗੱਲਾਂ ਕਰਦੇ ਨੇ ਆਪਸ ਦੇ ਵਿੱਚ ਜਿਹੜੇ ਸੈਨਿਕ ਨੇ, ਉਹ ਕਹਿੰਦੇ ਨੇ ਕਿ ਭਾਈ ਸਾਨੂੰ ਤਾਂ ਸ਼੍ਰੀ ਰਾਮਚੰਦਰ ਜੀ ਵਰਗੇ ਗੁਰੂ ਸਾਹਿਬ ਜੀ ਮਿਲੇ ਨੇ, ਜਿਹੜੇ ਸਾਡੇ ਫੌਜਦਾਰ ਨੇ, ਸਾਡੇ ਸੈਨਾਪਤੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ, ਉਹ ਸਾਨੂੰ ਰਘੂਕੁਲ ਸ਼੍ਰੀ ਰਾਮਚੰਦਰ ਜੀ ਵਰਗੇ ਮਿਲੇ ਹਨ, ਸਾਡੇ ਵੱਡੇ ਭਾਗ ਹਨ।
ਸਰਬ ਮ੍ਰਿਗਨ ਦੀ ਜੂਨੀ ਹੀਨ।
ਤੇ ਉਹਨਾਂ ਨੇ ਕਿਰਪਾ ਕੀਤੀ ਸ਼੍ਰੀ ਰਾਮਚੰਦਰ ਜੀ ਨੇ ਤ੍ਰੇਤੇ ਯੁੱਗ ਦੇ ਵਿੱਚ, ਤੇ ਉਹਨਾਂ ਨੇ ਬਾਂਦਰਾਂ ਦੀ ਸੈਨਾ ਇਕੱਠਾ ਕੀਤੀ। ਜਿਹੜੇ ਬਾਂਦਰ ਸਨ, ਸੁਗਰੀਵ ਦੀ ਫੌਜ ਸੀ, ਹਨੂਮਾਨ ਜੀ ਸਨ, ਹੋਰ ਇਤਿਆਦਿਕ ਸਨ, ਅੰਗਦ ਸੀ, ਸੂਰਮੇ ਵੱਡੇ ਵੱਡੇ। ਤੇ ਕਹਿਣ ਲੱਗੇ ਉਹਨਾਂ ਬਾਂਦਰਾਂ ਦੀ ਸੈਨਾ ਨੂੰ ਇਕੱਤਰ ਕਰਕੇ।
ਸੋ ਕਾਰਜ ਕਬਹੁ ਬਨਹਿ ਕਿਸੀ ਨਾ।
ਹਾਂ, ਕਹਿੰਦੇ ਜਿਹੜੇ ਬਾਂਦਰ ਨੇ ਉਹ ਕਦੇ ਕਿਸੇ ਦਾ ਕਾਰਜ ਸਵਾਰ ਨਹੀਂ ਸਕਦੇ। ਬਾਂਦਰ ਸ਼ਰਾਰਤੀ ਬਿਰਤੀ ਹੁੰਦੀ ਹੈ। ਉਹ ਕਹਿੰਦੇ ਬਾਂਦਰ ਜਿਹੜੇ ਕਦੇ ਕਿਸੇ ਦਾ ਕਾਰਜ ਨਹੀਂ ਸਵਾਰ ਸਕਦੇ, ਸਗੋਂ ਨੁਕਸਾਨ ਹੀ ਕਰਦੇ ਹਰੇਕ ਦਾ। ਜਿਵੇਂ ਸਾਧ ਸੰਗਤ ਜੀ ਕਹਿੰਦੇ ਇੱਕ ਵੇਰਾ ਤੇ ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ, ਤੇ ਬਾਂਦਰ ਦਰਖਤ ਦੇ ਹੇਠਾਂ ਬੈਠਾ, ਟਾਹਣੀ ਦੇ ਉੱਤੇ ਬੈਠਾ ਸੀ, ਤੇ ਉਹਦੇ ਉੱਤੇ ਮੀਂਹ ਪਈ ਜਾਏ ਤੇ ਉਹ ਕੰਬੀ ਜਾਵੇ ਬੈਠਾ। ਤੇ ਉਹਦੇ ਸਾਹਮਣੇ ਚਿੜੀ ਸੀ, ਉਹ ਆਪਣੇ ਆਲਣੇ ਵਿੱਚ ਛਿਪ ਕੇ ਬੈਠੀ ਹੋਈ ਸੀ ਮੀਂਹ ਤੋਂ ਬਚਣ ਦੀ ਮਾਰੀ। ਤੇ ਉਹਨੇ ਆਪਣੀ ਚੁੰਝ ਬਾਹਰ ਕੱਢ ਕੇ, ਮੂੰਹ ਬਾਹਰ ਕੱਢ ਕੇ ਬਾਂਦਰ ਨੂੰ ਕਹਿਣ ਲੱਗੀ, ਕਹਿੰਦੀ ਬਾਂਦਰ ਭਾਈ ਕਿ ਤੇਰੇ ਉੱਤੇ ਤਾਂ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ, ਤੈਨੂੰ ਬੰਦਿਆਂ ਵਰਗਿਆ ਬਣਾਇਆ ਹੈ, ਤੈਨੂੰ ਦੋ ਹੱਥ ਦਿੱਤੇ ਨੇ, ਦੋ ਪੈਰ ਦਿੱਤੇ ਨੇ, ਤੇ ਤੂੰ ਫਿਰ ਵੀ ਇਸੇ ਪ੍ਰਕਾਰ ਸਰਦੀ ਹੋਵੇ, ਗਰਮੀ ਹੋਵੇ, ਕੋਈ ਮੀਂਹ ਹੋਵੇ, ਤੂੰ ਏਦਾਂ ਹੀ ਦਰਖਤਾਂ ਦੇ ਉੱਤੇ ਘੁੰਮਦਾ ਰਹਿੰਦਾ, ਤੂੰ ਆਪਣਾ ਘਰ ਕਿਉਂ ਨਹੀਂ ਬਣਾ ਲੈਂਦਾ? ਆਪਣਾ ਘਰ ਬਣਾ, ਉਹਦੇ ਵਿੱਚ ਰਹਿਣਾ ਕਰ। ਤੇ ਬਾਂਦਰ ਨੇ ਉਹਦੀ ਗੱਲ ਨੂੰ ਤਾਂ ਕੀ ਸਮਝਣਾ ਸੀ, ਕਹਿੰਦੇ ਜਿਹੜਾ ਚਿੜੀ ਦਾ ਆਲ੍ਹਣਾ ਸੀ ਉਹ ਵੀ ਝਪੱਟਾ ਮਾਰ ਕੇ ਉਹ ਵੀ ਤੋੜ ਦਿੱਤਾ। ਸੋ ਇਸ ਪ੍ਰਕਾਰ ਇਹ ਸ਼ਰਾਰਤੀ ਬਿਰਤੀ ਦੇ ਹੁੰਦੇ ਨੇ, ਕਦੇ ਕਿਸੇ ਦਾ ਕੋਈ ਕਾਰਜ ਸਵਾਰ ਨਹੀਂ ਸਕਦੇ ਜਿਹੜਾ ਬਾਂਦਰ ਹੁੰਦਾ। ਪਰ ਇਹ ਸ਼੍ਰੀ ਰਾਮਚੰਦਰ ਜੀ ਨੇ ਕਿਰਪਾ ਕੀਤੀ, ਉਹਨਾਂ ਤੋਂ ਕਾਰਜ ਕਰਵਾਏ ਹਨ। ਹਾਂਜੀ।
ਅਸ ਬਾਨਰ ਬਨ ਮੈਂ ਗਨ ਹੀਰੇ।
ਤੇ ਉਹ ਕਹਿਣ ਲੱਗੇ ਉਹਨਾਂ ਬਾਂਦਰਾਂ ਨੇ ਜਾ ਕੇ ਲੰਕਾ ਦੇ ਵਿੱਚ ਤਰਥੱਲੀ ਮਚਾ ਦਿੱਤੀ, ਲੰਕਾਪਤੀ ਰਾਵਣ ਨੂੰ ਵਖਤ ਪਾ ਦਿੱਤਾ। ਐਸੀ ਉਹਨਾਂ ਨੇ ਕਿਰਪਾ, ਉਹਨਾਂ ਦੇ ਉੱਤੇ ਕਿਰਪਾ ਹੋਈ ਸ਼੍ਰੀ ਰਾਮਚੰਦਰ ਜੀ ਦੀ।
ਤਿਨ ਪਰ ਕਰੁਣਾ ਭਾਲ ਘਨੇਰੇ।
ਕਿਉਂਕਿ ਉਹਨਾਂ ਦੇ ਸਿਰ ਦੇ ਉੱਤੇ ਉਹਨਾਂ ਦੇ ਸਾਈਂ ਸ਼੍ਰੀ ਰਾਮਚੰਦਰ ਜੀ ਦਾ ਹੱਥ ਸੀ, ਉਹ ਨਾਲ ਸੀ, ਉਹਨਾਂ ਦੀ ਬਖਸ਼ਿਸ਼ ਦੇ ਨਾਲ ਹੀ ਉਹ ਕਾਰਜ ਕਰਦੇ ਸਨ।
ਮਹਾਬਲੀ ਰਾਵਣ ਸੀਸ।
ਮਹਾਬਲੀ ਰਾਵਣ ਸਮੇਂ ਦਾ ਜੋ ਬਹੁਤ ਵੱਡਾ ਯੋਧਾ ਸੀ, ਰਾਖਸ਼ਸ ਸੀ, 10 ਸਿਰ ਵਾਲਾ ਸੀ, ਐਸਾ ਬਲੀ ਸੀ।
ਪ੍ਰਾਕਰਮ ਗਰਬ ਹਰਿ ਮਿਲ ਕੀਸ।
ਤੇ ਬਾਂਦਰਾਂ ਨੇ ਉਹਦਾ ਘਮੰਡ ਦੂਰ ਕਰ ਦਿੱਤਾ ਆਪਸ ਵਿੱਚ ਮਿਲ ਕੇ। ਸਭ ਤੋਂ ਪਹਿਲਾਂ ਹਨੂਮਾਨ ਜੀ ਜਾਂਦੇ ਨੇ ਲੰਕਾ ਦੇ ਵਿੱਚ, ਉੱਥੇ ਜਾ ਕੇ ਤੇ ਰਾਵਣ ਗੁੱਸੇ ਵਿੱਚ ਕਹਿੰਦਾ ਕਿ ਇਹਨਾਂ ਦੀ ਪੂੰਛ ਨੂੰ ਅੱਗ ਲਾ ਦਿਓ। ਪੂੰਛ ਨੂੰ ਅੱਗ ਲਾਈ ਤੇ ਅੱਗ ਲੱਗੀ ਹੋਈ ਪੂੰਛ ਦੇ ਨਾਲ ਹੀ ਸਾਰੀ ਲੰਕਾ ਤਬਾਹ ਕਰ ਦਿੱਤੀ ਜਿਹੜੀ ਸੋਨੇ ਦੀ ਸੀ, ਉਹ ਸਾਰੀ ਢਲ ਗਈ, ਸੋਨਾ ਢਲ ਗਿਆ। ਤੇ ਦੂਸਰੀ ਵਾਰ ਜਦੋਂ ਦੂਤ ਬਣ ਕੇ ਅੰਗਦ ਗਿਆ ਸੀ, ਸੁਗਰੀਵ ਦਾ ਪੁੱਤਰ, ਤੇ ਉਹਨੇ ਜਾ ਕੇ ਬਲੀ ਦਾ ਪੁੱਤਰ, ਬਾਲੀ ਦਾ ਪੁੱਤਰ ਸੀ ਜਿਹੜਾ ਅੰਗਦ, ਤੇ ਉਹਨੇ ਜਾ ਕੇ ਆਪਣਾ ਪੈਰ ਜਮਾ ਦਿੱਤਾ ਸਭਾ ਦੇ ਵਿੱਚ ਤੇ ਕਹਿਣ ਲੱਗਾ, ਕੋਈ ਯੋਧਾ ਤੇਰੀ ਸਭਾ ਦੇ ਵਿੱਚੋਂ ਹੋਵੇ ਰਾਵਣ ਜਿਹੜਾ ਮੇਰਾ ਪੈਰ ਪੱਟ ਕੇ ਦਿਖਾ ਦੇਵੇ, ਮੈਂ ਤੈਨੂੰ ਜ਼ਬਾਨ ਦਿੰਦਾ ਕਿ ਉਹ ਤੋਂ ਬਾਅਦ ਅਸੀਂ ਇੱਥੋਂ ਚਲੇ ਜਾਵਾਂਗੇ, ਤੇਰੇ ਨਾਲ ਯੁੱਧ ਨਹੀਂ ਕਰਾਂਗੇ, ਅਸੀਂ ਆਪਣੀ ਹਾਰ ਮੰਨ ਲਵਾਂਗੇ। ਉਹਦੇ ਜਿੰਨੇ ਯੋਧੇ ਸਨ ਉਹ ਸਾਰਿਆਂ ਨੇ ਆ ਕੇ ਕੋਸ਼ਿਸ਼ਾਂ ਕੀਤੀਆਂ। ਜਦੋਂ ਰਾਵਣ ਆਉਣ ਲੱਗਾ ਤੇ ਕਹਿਣ ਲੱਗਾ, ਨਹੀਂ, ਤੇਰੀ ਨਰਾਦਰੀ ਹੋਵੇਗੀ। ਸੋ ਇਸ ਪ੍ਰਕਾਰ ਕਰਦਿਆਂ ਰਾਵਣ ਦਾ ਘਮੰਡ ਬਾਂਦਰਾਂ ਕੋਲੋਂ ਹੀ ਤੁੜਵਾ ਦਿੱਤਾ ਸ਼੍ਰੀ ਰਾਮਚੰਦਰ ਜੀ ਨੇ।
ਪ੍ਰਾਕਰਮ ਗਰਬ ਹਰਿ ਮਿਲ ਕੀਸ।
ਉਹਨਾਂ ਨੇ ਜਿਹੜਾ ਪਰਾਕਰਮ ਕੀਤਾ, ਜੋ ਉਹਨਾਂ ਨੇ ਆਪਣੇ ਜੋਹਰ ਵਿਖਾਏ, ਸ਼ਕਤੀਆਂ ਵਿਖਾਈਆਂ ਸ਼੍ਰੀ ਰਾਮਚੰਦਰ ਜੀ ਤੋਂ ਲੈ ਕੇ, ਤੇ ਰਾਵਣ ਦਾ ਘਮੰਡ ਤੋੜਿਆ ਹੈ।
ਤਿਨ ਸਮ ਸਭ ਬਾਂਦਰ ਤੇ ਹੀਨ।
ਇਸ ਪ੍ਰਕਾਰ ਕਰਦਿਆਂ ਸਤਿਗੁਰਾਂ ਜੀ ਨੇ ਸਾਡੇ ਉੱਤੇ ਕਿਰਪਾ ਕੀਤੀ ਹੈ। ਉਹ ਗੱਲਾਂ ਕਰਦੇ ਨੇ ਆਪਸ ਵਿੱਚ
ਕਿਰਪਾ ਦ੍ਰਿਸ਼ਟ ਹਮ ਪਰ ਕੀਨ।
ਕਿ ਸਤਿਗੁਰੂ ਜੀ ਨੇ ਸਾਡੇ ਉੱਤੇ ਮਹਾਨ ਕਿਰਪਾ ਦ੍ਰਿਸ਼ਟੀ ਕਰਕੇ ਸਾਡੇ ਕੋਲੋਂ ਕਾਰਜ ਕਰਵਾਉਣੇ ਹਨ।
ਜੋ ਕਹਾਵੈ ਜਹਾਨ ਪਨਾ।
ਇਹ ਕਹਿੰਦੇ ਜਿਹੜਾ ਵੱਡਾ ਆਪਣੇ ਆਪ ਨੂੰ ਜਹਾਂਪਨਾਹ ਅਖਵਾਉਂਦਾ, ਇਹ ਜਿਹੜਾ ਗੱਦੀ ਦੇ ਉੱਤੇ ਬੈਠਾ ਹੈ ਜਹਾਂਗੀਰ ਬਾਦਸ਼ਾਹ, ਆਪਣੇ ਆਪ ਨੂੰ ਬੜਾ ਜਹਾਂਪਨਾਹ ਕਹਾਉਂਦਾ, ਬੜੀ ਇਹਦੀ ਸ਼ੋਭਾ ਹੁੰਦੀ ਹੈ।
ਤਿਨ ਕੇ ਸੰਗ ਜੰਗ ਕੀ ਚਾਰ।
ਅਸੀਂ ਉਹਦੇ ਨਾਲ ਜੰਗ ਕਰਾਂਗੇ। ਇਹ ਪਹਿਲਾਂ ਬਚਨ ਛੇਵੇਂ ਪਾਤਸ਼ਾਹ ਜੀ ਦੇ ਸਨ ਤੇ ਹੁਣ ਢਾਡੀ ਅਬਦੁੱਲੇ ਅਤੇ ਨੱਥੇ ਦੇ ਕੋਲੋਂ ਵਾਰਾਂ ਸੁਣ ਕੇ, ਸ਼ਸਤਰਾਂ ਦਾ ਅਭਿਆਸ ਕਰਕੇ, ਘੋੜਸਵਾਰੀ ਸਿੱਖ ਕੇ, ਬਿਲਕੁਲ ਨਿਪੁੰਨ ਹੋ ਕੇ ਗੁਰੂ ਕੇ ਸਿੱਖ ਵੀ ਕਹਿ ਰਹੇ ਨੇ, ਕੱਲਾ ਕੱਲਾ ਸਿੱਖ ਕਹਿ ਰਿਹਾ ਕਿ ਇਹ ਜਿਹੜਾ ਆਪਣੇ ਆਪ ਨੂੰ ਵੱਡਾ ਜਹਾਂਪਨਾਹ ਕਹਾਉਂਦਾ, ਬਾਦਸ਼ਾਹ ਕਹਾਉਂਦਾ ਹੈ, ਇਹਦਾ ਅਸੀਂ ਘਮੰਡ ਤੋੜਾਂਗੇ, ਇਹਦੇ ਨਾਲ ਜੰਗ ਯੁੱਧ ਕਰਾਂਗੇ।
ਕੀਨ ਜੋੜ ਬਾਣ ਰੰਗ ਸਮਾਨ।
ਤੇ ਕਹਿਣ ਲੱਗੇ ਜੇਕਰ ਅਸੀਂ ਸਤਿਗੁਰਾਂ ਦਾ ਇਹ ਕਾਰਜ ਨਾ ਕੀਤਾ, ਜੇਕਰ ਅਸੀਂ ਮਹਾਰਾਜ ਦੇ ਵੱਲੋਂ ਯੁੱਧ ਨਹੀਂ ਕੀਤਾ ਛੇਵੇਂ ਪਾਤਸ਼ਾਹ ਦੇ ਵੱਲੋਂ, ਤੇ ਫਿਰ ਤਾਂ ਅਸੀਂ ਭਾਈਓ ਬਾਂਦਰਾਂ ਤੋਂ ਵੀ ਗਏ ਗੁਜ਼ਰੇ ਹਾਂ। ਉਹ ਸਾਡੇ ਨਾਲ ਤਾਂ ਬਾਂਦਰ ਹੀ ਚੰਗੇ ਸੀ ਜਿਨ੍ਹਾਂ ਨੇ ਸ਼੍ਰੀ ਰਾਮਚੰਦਰ ਜੀ ਦਾ ਸਾਥ ਦਿੱਤਾ, ਤੇ ਅਸੀਂ ਜੇਕਰ ਇਹ ਕਾਰਜ ਨਾ ਕੀਤਾ ਫਿਰ ਤਾਂ ਅਸੀਂ ਉਹ ਬਾਂਦਰਾਂ ਤੋਂ ਵੀ ਗਏ ਗੁਜ਼ਰੇ ਹੋਵਾਂਗੇ।
ਜੇ ਨਾ ਕਰੋਗੇ ਰਣ ਘਸਮਾਨ।
ਅਸੀਂ ਵੀ ਜੰਗ ਦੇ ਮੈਦਾਨ ਦੇ ਵਿੱਚ ਘਸਮਾਨ ਮਚਾ ਦਿਆਂਗੇ, ਉੱਥੇ ਜਾ ਕੇ ਪੂਰੇ ਜ਼ੋਰ ਵਿਖਾਵਾਂਗੇ।
ਤਉ ਕੀ ਸਨ ਤੇ ਹੀਨ ਅਹੈ ਕੋ।
ਤੇ ਅਸੀਂ ਇਹ ਸਮਝਾਂਗੇ ਕਿ ਦੁਸ਼ਮਣ ਸਾਤੋਂ ਤੋਂ ਨੀਵਾਂ ਹੀ ਹੈ, ਅਸੀਂ ਪੂਰੇ ਜ਼ੋਰ ਦੇ ਨਾਲ ਯੁੱਧ ਕਰਾਂਗੇ।
ਜਿਸ ਕੀ ਸਮਤਾ ਹਮ ਹੈ ਕਹਿ ਕੋ।
ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਉੱਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦਾ ਹੱਥ ਹੋਵੇ, ਜਿਵੇਂ ਬਾਂਦਰਾਂ ਦੇ ਕੋਲੋਂ ਯੁੱਧ ਕਰਵਾਇਆ ਸ਼੍ਰੀ ਰਾਮਚੰਦਰ ਜੀ ਨੇ, ਸਤਿਗੁਰੂ ਜੀ ਸਾਡੇ ਕੋਲੋਂ ਵੀ ਆਪ ਹੀ ਯੁੱਧ ਕਰਵਾ ਲੈਣ।
ਰਣ ਮੈਂ ਨਿਰਭੈ ਸ਼ਸਤਰ ਗਣ ਆਏ।
ਯੁੱਧ ਦੇ ਮੈਦਾਨ ਦੇ ਵਿੱਚ ਨਿਰਭੈ ਹੋ ਕੇ ਵਿਚਰਾਂਗੇ,
ਹਥੋ ਸ਼ਸਤਰ ਗੁਰ ਸੰਗ ਸਹਾਏ।
ਸ਼ਸਤਰ ਹੱਥ ਵਿੱਚ ਲੈ ਕੇ ਸ਼ਸਤਰਾਂ ਦੇ ਜ਼ੋਰ ਵਿਖਾਵਾਂਗੇ।
ਜਿਵ ਆਪਸ ਮੈਂ ਕਹਿ ਪ੍ਰਣ ਕਰੈ।
ਇਸ ਪ੍ਰਕਾਰ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਹਨ ਤੇ ਪ੍ਰਣ ਕਰਦੇ ਹਨ।
ਅਧਿਕ ਵੀਰਤਾ ਕੋ ਉਰ ਧਰੈ।
ਬਹੁਤ ਵੀਰ ਨੇ, ਬੜੇ ਸੂਰਵੀਰ ਨੇ, ਬੜੇ ਸੂਰਮੇ ਨੇ ਸਤਿਗੁਰਾਂ ਦੇ ਸਿੱਖ।
ਵੀਰ ਅਰੋਟੈ ਗੁਰੂ ਸੁਨਾਵੈ।
ਇਸ ਪ੍ਰਕਾਰ ਜਦੋਂ ਛੇਵੇਂ ਪਾਤਸ਼ਾਹ ਜੀ ਘੋੜੇ ਦੇ ਉੱਤੇ ਸਵਾਰ ਹੁੰਦੇ ਨੇ ਤੇ ਸਤਿਗੁਰਾਂ ਨੂੰ ਮੱਥਾ ਟੇਕਦੇ ਹਨ।
ਤੁਮਰੇ ਹੁਕਮ ਪੂਜ ਤੁਇ ਕਰਾਵੈ।
ਮਹਾਰਾਜ ਨੂੰ ਬੇਨਤੀ ਕਰਦੇ ਨੇ, ਜਦੋਂ ਮਹਾਰਾਜ ਕਹਿੰਦੇ ਨੇ ਸਿੱਖਾਂ ਦਾ ਨਾਮ ਲੈ ਕੇ ਕਿ ਫਲਾਣਾ ਸਿੱਖ ਆਵੇ, ਆਪਣੇ ਜ਼ੋਰ ਵਿਖਾਵੇ, ਆਹ ਸ਼ਸਤਰ ਚਲਾਵੇ, ਘੋੜੇ ਦੀ ਸਵਾਰੀ ਕਰੇ ਤੇ ਆਹ ਸ਼ਸਤਰ ਚਲਾ ਕੇ ਵਿਖਾਵੇ ਘੋੜੇ ਦੇ ਉੱਤੋਂ, ਤੇ ਅੱਗੋਂ ਸਿੱਖ ਕਹਿੰਦੇ ਨੇ ਮਹਾਰਾਜ ਆਪਣੀ ਕਿਰਪਾ ਦੀ ਸ਼ਕਤੀ ਵੇਖਿਆ ਜੇ। ਇਹ ਨਹੀਂ ਕਹਿੰਦੇ ਮਹਾਰਾਜ ਕਿ ਸਾਡੀ ਸ਼ਕਤੀ ਵੇਖਿਆ ਜੇ ਜਾਂ ਸਾਡੇ ਕਰਤੱਵ ਵੇਖਿਆ ਜੇ, ਉਹ ਕਹਿੰਦੇ ਮਹਾਰਾਜ ਆਪਣੀ ਕਿਰਪਾ ਦੀ ਸ਼ਕਤੀ ਵੇਖਿਆ ਜੇ ਕਿੰਨੀ ਹੈ।
ਅਰਪਿਓ ਰਾਵਣ ਕੇ ਬਖਸ਼ੀਸ।
ਤੇ ਸਤਿਗੁਰੂ ਜੀ ਅਸੀਂ ਤੁਹਾਡੇ ਚਰਨਾਂ ਵਿੱਚ ਆਪਣੇ ਸਿਰ ਅਰਪਣ ਕੀਤੇ ਹਨ।
ਤੁਮੈ ਪ੍ਰਵਾਹ ਨਹੀਂ ਜਗਦੀਸ਼।
ਤੁਹਾਨੂੰ ਭਾਵੇ ਤਾਂ ਰੱਖ ਲਿਆ ਜੇ, ਨਾ ਭਾਵੇ ਤਾਂ ਛੱਡ ਦਿਆ ਜੇ, ਤੁਹਾਡੀ ਮਰਜ਼ੀ ਹੈ।
ਦੁਹੋ ਲੋਕਨ ਕੀ ਚਹਿ ਕਲਿਆਣ।
ਅਸੀਂ ਆਪਣੇ ਦੋਵੇਂ ਲੋਕਾਂ ਦੇ ਕਲਿਆਣ ਲਈ, ਲੋਕ ਅਤੇ ਪਰਲੋਕ ਦੀ ਸੁੱਖ ਲਈ, ਸ਼ਾਂਤੀ ਲਈ ਤੁਹਾਡੇ ਚਰਨਾਂ ਵਿੱਚ ਜੁੜੇ ਹਾਂ।
ਪਰੇ ਸ਼ਰਨ ਰਾਵਣ ਕੀ ਆਨ।
ਮਹਾਰਾਜ ਅਸੀਂ ਤੁਹਾਡੇ ਸ਼ਰਨ ਵਿੱਚ ਆਏ ਹਾਂ।
ਇਸ ਬਿਧ ਬਹੁਤ ਬੀਰ ਰਸ ਵਧੀ।
ਇਸ ਪ੍ਰਕਾਰ ਬਹੁਤ ਜ਼ਿਆਦਾ ਵੀਰ ਰਸ ਵਧਿਆ ਸੂਰਮਿਆਂ ਸਿੱਖਾਂ ਦੇ ਅੰਦਰ।
ਆਯੁਧ ਵਿਦਿਆ ਬਹੁ ਸਰੇ।
ਤੇ ਸਤਿਗੁਰੂ ਜੀ ਰੋਜ਼ਾਨਾ ਹੀ ਉਹਨਾਂ ਸੂਰਮਿਆਂ ਦੇ ਕੋਲੋਂ ਵਿੱਦਿਆਵਾਂ ਵੀ ਸਤਿਗੁਰੂ ਜੀ ਉਹਨਾਂ ਨੂੰ ਪ੍ਰਦਾਨ ਕਰਦੇ ਨੇ ਤੇ ਉਹਨਾਂ ਨੂੰ ਟ੍ਰੇਨਿੰਗਾਂ ਵੀ ਦਿੰਦੇ ਨੇ। ਤੇ ਸਤਿਗੁਰੂ ਮਹਾਰਾਜ ਜਦੋਂ ਸ਼ਿਕਾਰ ਲਈ ਜਾਂਦੇ ਨੇ, ਉਸ ਸਮੇਂ ਕਿਵੇਂ ਦਾ ਦ੍ਰਿਸ਼ ਹੁੰਦਾ ਹੈ ਤੇ ਸਤਿਗੁਰਾਂ ਦੀ ਸ਼ੋਭਾ ਕਿਵੇਂ ਹੁੰਦੀ ਹੈ ਤੇ ਸਤਿਗੁਰਾਂ ਦਾ ਰੂਪ ਕਿਹੋ ਜਿਹਾ ਹੋਇਆ ਹੈ, ਕਿਉਂਕਿ ਮਹਾਰਾਜ ਹੁਣ ਜਵਾਨੀ ਦੀ ਅਵਸਥਾ ਦੇ ਵੱਲ ਵਧਦੇ ਜਾ ਰਹੇ ਨੇ। ਉਹ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਸਾਰਾ ਪ੍ਰਸੰਗ ਅੱਗੇ ਵਰਣਨ ਕਰਨਗੇ, ਜੋ ਆਪ ਜੀ ਕੱਲ੍ਹ ਦੀਆਂ ਕਥਾਵਾਂ ਦੇ ਅੰਦਰ ਸਰਵਣ ਕਰੋਗੇ। ਤੇ ਅੱਜ ਸਾਧ ਸੰਗਤ ਜੀ ਸ਼੍ਰੀਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ ਬਰਸੀ ਵੀ ਹੈ, 1969 ਦੇ ਵਿੱਚ ਉਹਨਾਂ ਨੇ ਸਰੀਰਕ ਇਹ ਚੋਲਾ ਛੱਡਿਆ ਸੀ ਬੇਸ਼ੱਕ ਉਹ ਦਮਦਮੀ ਟਕਸਾਲ ਦੇ ਮੁਖੀ ਸਨ, ਪਰ ਜਿਹੜੇ ਵਿਦਵਾਨ ਹੁੰਦੇ ਨੇ ਉਹ ਸਾਰੇ ਪੰਥ ਦੇ ਸਾਂਝੇ ਹੁੰਦੇ ਨੇ। ਤੇ ਉਹਨਾਂ ਨੇ ਬਹੁਤ ਸਾਰੇ ਗ੍ਰੰਥ ਵੀ ਲਿਖੇ, ਕਿਤਾਬਾਂ ਲਿਖੀਆਂ, ਬਹੁਤ ਸਾਰੇ ਵਿਦਿਆਰਥੀ ਉਹਨਾਂ ਦੇ ਕੋਲੋਂ ਵਿੱਦਿਆ ਪ੍ਰਾਪਤ ਕੀਤੀ ਵਿਦਿਆਰਥੀਆਂ ਨੇ। ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਉਹਨਾਂ ਦੇ ਵਿਦਿਆਰਥੀ ਹੋਏ ਨੇ, ਗਿਆਨੀ ਠਾਕਰ ਸਿੰਘ ਜੀ ਉਹਨਾਂ ਦੇ ਵਿਦਿਆਰਥੀ ਰਹੇ ਨੇ, ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਦੇ ਵਿਦਿਆਰਥੀ ਰਹੇ ਨੇ। ਇਸੇ ਪ੍ਰਕਾਰ ਗਿਆਨੀ ਜਸਵੰਤ ਸਿੰਘ ਜੀ ਮੰਜੀ ਸਾਹਿਬ ਵਾਲੇ, ਉਹ ਵੀ ਉਹਨਾਂ ਦੇ ਵਿਦਿਆਰਥੀ ਰਹੇ ਨੇ, ਗਿਆਨੀ ਠਾਕਰ ਸਿੰਘ ਜੀ ਪਟਿਆਲੇ ਵਾਲੇ, ਗਿਆਨੀ ਭੁਪਿੰਦਰ ਸਿੰਘ ਜੀ, ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹਨਾਂ ਨੇ ਵਿਦਵਾਨ ਪੈਦਾ ਕੀਤੇ ਸੀ। ਤੇ ਜਿੱਥੋਂ ਤੱਕ ਕੋਈ ਪ੍ਰਚਾਰ ਨਹੀਂ ਵੀ ਸੀ ਕਰਦਾ, ਉੱਥੇ ਜਾ ਕੇ ਵੀ ਉਹਨਾਂ ਨੇ ਪ੍ਰਚਾਰ ਕੀਤਾ। ਐਸੇ ਉਹਨਾਂ ਨੇ ਕੌਤਕ ਵਿਖਾਏ ਤੇ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਬਹੁਤ ਪਰਉਪਕਾਰ ਕੀਤੇ, ਗ੍ਰੰਥ ਲਿਖ ਕੇ ਜੋ ਬ੍ਰਹਮ ਦੀ ਵਿੱਦਿਆ ਸੀ ਉਹ ਅੱਗੇ ਸਿੰਘਾਂ ਨੂੰ ਪ੍ਰਦਾਨ ਕੀਤੀ ਹੈ। ਸੋ ਉਹਨਾਂ ਨੂੰ ਸਿਜਦਾ ਹੈ, ਉਹਨਾਂ ਦੀ ਬਰਸੀ ਹੈ। ਸੋ ਇੱਥੇ ਹੀ ਸਮਾਪਤੀ ਹੈ ਜੀ। ਹੇ ਗੋਬਿੰਦ ਹੇ ਗੋਪਾਲ
ਹੇ ਦਇਆਲ
ਪ੍ਰਾਣਨਾਥ ਨਾਥ ਸਖੇ ਦੀਨ ਦਰਦ ਨਿਵਾਰ, ਹੇ ਸਮਰੱਥ ਅਗੰਮ ਪੂਰਨ ਮੋਹਿ ਮਾਇਆ, ਅੰਧ ਕੂਪ ਮਹਾ ਭਿਆਨ ਨਾਨਕ ਪਾਰ।
ਨਿਵਾਰ, ਧਾਰ, ਪਾਰ,
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦੇ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ।
ਕਿਰਪਾ ਨਿਧ
ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਣ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ।
ਪਾਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਲੈ ਗਏ ਲੈਪਟਾਪ।